ਜਿਵੇਂ ਕੋਈ ਕਾਰਜ ਕਰ ਰਿਹਾ ਕਰੇ, ਕਰਨ ਦਾ ਹੱਕ ਆ, ਪਰ ਕਿਸੇ ਇੱਕ ਨੂੰ ਹੱਕ ਨਹੀਂ ਆ ਵੀ ਉਹੋ ਹੀ ਦਾਅਵਾ ਕਰੇ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ।
ਸ਼੍ਰੀ ਅਕਾਲ ਤਖਤ ਸਾਹਿਬ ਸਰਬਉੱਚ ਹੈ, ਕਿਸੇ ਇੱਕ ਧੜੇ ਦਾ ਨਹੀਂ। ਇਹ ਬਿਆਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਹੈ ਅਤੇ ਇਹ ਬਿਆਨ ਉਸ ਸਮੇਂ ਆਇਆ ਜਦੋਂ ਨਿਗਰਾਨ ਕਮੇਟੀ ਦੀ ਸ਼ਿਕਾਇਤ ਸਿੰਘ ਸਭਾਵਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਕੀਤੀ। ਜੀ ਹਾਂ, ਸਿੰਘ ਸਭਾਵਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖੇ ਗਏ ਨੇ, ਜਿਸ ਵਿੱਚ ਇਲਜ਼ਾਮ ਲਗਾਇਆ ਗਿਆ ਹੈ ਕਿ ਨਿਗਰਾਨ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ ਭਰਤੀ ਕੀਤੀ ਜਾ ਰਹੀ ਹੈ। ਨਾਲ ਹੀ ਭਰਤੀ ਕਰਨ ਵਾਲੀ ਕਮੇਟੀ ਮੈਂਬਰਾਂ ਦੇ ਪੂਰਨ ਤੌਰ ਤੇ ਸਿੱਖ ਨਾ ਹੋਣ ਨੂੰ ਲੈ ਕੇ ਵੀ ਕਈ ਸਵਾਲ ਖੜੇ ਕੀਤੇ ਗਏ ਨੇ।
ਜਿੰਨੇ ਵੀ ਧੜੇ ਆਪਸ 'ਚ ਫੱਟੇ ਹੋਏ ਹੈ, ਉਹ ਇਕੱਠੇ ਹੋਣ। ਉਹ ਜਿਹੜਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਹੁਕਮਨਾਮਾ ਜਾਰੀ ਕਰਿਆ, ਉਸੇ 'ਤੇ ਚੱਲੂ, ਉਸੇ 'ਤੇ ਪਹਿਰਾ ਦੇਣ। ਜਿਹੜੇ ਹੁਣ ਇਹ ਭਰਤੀ ਹੋ ਰਹੀ ਹੈ, ਮੇਰੇ ਹਿਸਾਬ ਨਾਲ ਤਾਂ ਬਿਲਕੁਲ ਗਲਤ ਹੋ ਰਹੀ ਹੈ। ਜਦੋਂ ਤੱਕ ਸਾਡੇ ਜਥੇਦਾਰ ਸਾਹਿਬ ਕੋਈ ਹੁਕਮ ਨਹੀਂ ਸੁਣਾ ਦਿੰਦੇ, ਇਹ ਭਰਤੀ 'ਤੇ ਰੋਕ ਲਾ ਦੇਣੀ ਚਾਹੀਦੀ।
ਜਦੋਂ ਸ਼ਿਕਾਇਤ ਜਥੇਦਾਰ ਸਾਹਿਬ ਨੂੰ ਮਿਲੀ ਤਾਂ ਉਹਨਾਂ ਨੇ ਇਹ ਸਾਫ਼ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਰਬਉੱਚ ਹੈ ਅਤੇ ਨਾਲ ਹੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਇੱਕ ਧੜੇ ਨੂੰ ਮਾਨਤਾ ਪ੍ਰਾਪਤ ਹੋਣ ਦਾ ਦਾਅਵਾ ਕਰਨਾ ਵੀ ਗਲਤ ਹੈ। ਕੋਈ ਵੀ ਧੜਾ ਇਕੱਲਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਦਾ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਸਾਰਿਆਂ ਦਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਹੈ ਅਤੇ ਸਾਰੇ ਧੜੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ।
ਪੰਥ ਦੇ ਵਿੱਚ ਬਹੁਤ ਸਾਰੇ ਅਕਾਲੀ ਧੜੇ ਹੈਗੇ ਆ, ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਸਮਰਪਿਤ ਹੋਣੇ ਵੀ ਚਾਹੀਦੇ ਆ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਮੰਨਣੀ ਚਾਹੀਦੀ ਆ, ਜਦੋਂ ਦਾਅਵਾ ਹੀ ਕਰ ਰਹੇ ਵੀ ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਪਰ ਇੱਥੇ ਜਿਹੜਾ ਇਹਨਾਂ ਦਾ ਸਵਾਲ ਆ, ਕੋਈ ਇੱਕ ਪੱਕਾ ਦਾਅਵਾ ਕਰੇ ਕਿ ਅਸੀਂ ਹੀ ਸਮਰਪਿਤ ਹਾਂ ਜਾਂ ਅਸੀਂ ਹੀ ਮਾਨਤਾ ਪ੍ਰਾਪਤ ਹਾਂ, ਉਹ ਕਿਸੇ ਇੱਕ ਨੂੰ ਇਹ ਹੱਕ ਨਹੀਂ ਆ। ਮੈਨੂੰ ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਯਾਦ ਆਉਂਦਾ, ਕਬੀਰ ਜਿਹ ਦਰ ਜਾਵਤ ਆਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਛੇਵੇਂ ਗੁਰੂ ਨਾਨਕ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਸਥਾਨ ਆ ਸ਼੍ਰੀ ਅਕਾਲ ਤਖਤ ਸਾਹਿਬ, ਉਹਦਾ ਇਹ ਸਿਧਾਂਤ ਆ ਕਿ ਜਿਹੜਾ ਵੀ ਝੁੱਕ ਕੇ ਆ ਗਿਆ, ਲਿਫ ਕੇ ਆ ਗਿਆ, ਉੱਥੇ ਕਿਸੇ ਨੂੰ ਦੁਰਕਾਰਿਆ ਨਹੀਂ ਜਾਂਦਾ, ਕਿਸੇ ਨੂੰ ਪਿੱਛੇ ਧੱਕਿਆ ਨਹੀਂ ਜਾਂਦਾ। 2 ਦਸੰਬਰ ਦੇ ਫੈਸਲਿਆਂ 'ਚ ਇੱਕ ਵੱਡੀ ਗੱਲ ਸੀ ਵੀ ਪੰਥਕ ਏਕਤਾ ਹੋਵੇ, ਆਪਾਂ ਇਕੱਠੇ ਹੋਈਏ। ਉਸ ਪਾਸੇ ਵੀ ਸਾਰੇ ਧੜਿਆਂ ਨੂੰ ਧਿਆਨ ਦੇਣਾ ਚਾਹੀਦਾ।
ਦੱਸ ਦਈਏ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਪਰਚੀ ਉੱਤੇ ਲਿਖਾ ਕੇ ਭਰਤੀ ਕੀਤੀ ਜਾ ਰਹੀ ਹੈ। ਹੁਣ ਵੇਖਣਾ ਇਹ ਹੋਏਗਾ ਕਿ ਜਥੇਦਾਰ ਗੜਗੱਜ ਸਾਹਿਬ ਵੱਲੋਂ ਨੋਟਿਸ ਲੈਣ ਤੋਂ ਬਾਅਦ ਇਹ ਮਸਲਾ ਕੀ ਰੂਪ ਲੈਂਦਾ ਹੈ। ਸਵਾਲ ਇਹ ਹੈ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਸਰਬ ਸਾਂਝਾ ਹੈ, ਹਰ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਤਾਂ ਇੱਕ ਧੜਾ ਕਿਵੇਂ ਆਪਣੇ ਆਪ ਨੂੰ ਮਾਨਤਾ ਪ੍ਰਾਪਤ ਦੱਸ ਸਕਦਾ ਹੈ? ਮੋਹਾਲੀ ਤੋਂ ਜਸਪ੍ਰੀਤ ਅਸ਼ਕ ਦੇ ਨਾਲ ਨਵੀਨ ਸ਼ਰਮਾ ਅਤੇ ਮਨਿੰਦਰ ਮੋਂਗਾ, PTC news.